ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਆ ਕਿ ਮੈਨੂੰ ਸਟੱਡੀ ਤੋਂ ਬਾਅਦ ਉਹਨਾਂ ਨੇ ਅ, ਮੌਕਾ ਦਿੱਤਾ ਆ ਅ, ਕਿ ਮੈਂ ਪੁਲਿਸ ਜੁਆਇਨ ਕਰਾਂ, ਕਿ ਗੁਰੂ ਸਾਹਿਬ ਆਪਣੇ ਹਮੇਸ਼ਾ ਅੰਗ ਸੰਗ ਨੇ ਤੇ ਕੋਈ ਗਲਤ ਕੰਮ ਨਹੀਂ ਕਰਨਾ। ਅ, ਹੱਥ ਵਿੱਚ ਕੜਾ ਪਾਇਆ ਤੇ ਇਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ, ਇਹ- ਇਹ ਚੀਜ਼ਾਂ ਦੀ ਕੋਸ਼ਿਸ਼ ਕਰੀਦੀ ਹੈ। ਜਿਹੜੀ ਗੁਰਸਿੱਖੀ ਦੀ ਹੈ, ਮੇਰਾ ਪੂਰਾ ਪਰਿਵਾਰ ਗੁਰਸਿੱਖ ਹੈ। ਅ, ਮੇਰੇ ਇਹ ਪੇਕੇ ਪਰਿਵਾਰ ਵਿੱਚ ਮੇਰੇ ਮਾਤਾ ਪਿਤਾ ਨੇ ਅੰਮ੍ਰਿਤ ਛਕਿਆ ਹੋਇਆ, ਮੇਰੇ ਬ੍ਰਦਰ ਅੰਮ੍ਰਿਤਧਾਰੀ ਨੇ ਤੇ ਮੇਰੇ ਸਹੁਰੇ ਪਰਿਵਾਰ ਵਿੱਚ ਵੀ ਮੇਰੇ ਸਾਰੇ ਅੰਮ੍ਰਿਤਧਾਰੀ ਨੇ। ਸਭ ਦਾ ਹੁਕਮ ਆ ਕਿ ਆਪਾਂ ਅ, ਨਿਤਨੇਮ ਕਰਨਾ ਆ, ਉਹਦੇ ਲਈ ਜੇ ਮੇਰੀ ਬਹੁਤ ਪਹਿਲਾਂ ਡਿਊਟੀ ਹੋਵੇ ਤਾਂ ਮੈਂ ਥੋੜ੍ਹਾ ਟਾਈਮ, ਮਤਲਬ ਨਿਤਨੇਮ ਕਰਨ 'ਤੇ ਜਿਹੜਾ ਪੌਣਾ ਘੰਟਾ, ਉਹ ਓਨਾ ਟਾਈਮ ਮੈਂ ਪਹਿਲਾਂ ਜ਼ਰੂਰ ਉੱਠਦੀ ਹਾਂ। ਤੇ ਜਿਹੜਾ ਅ, ਦਸਤਾਰ ਸਜਾਉਣ ਦਾ ਤੁਸੀਂ ਗੱਲ ਕਰ ਰਹੇ ਹੋ, ਦਸਤਾਰ ਜਿਹੜੀ ਆ ਉਹ ਹੁਣ ਮੈਂ ਦੋ ਹਜ਼ਾਰ ਤੇਰਾਂ ਤੋਂ ਸਜਾ ਰਹੀ ਹਾਂ ਤੇ ਉਹਦੇ ਲਈ ਮੈਨੂੰ ਸਪੈਸ਼ਲ ਟਾਈਮ ਨਹੀਂ ਕੱਢਣਾ ਪੈਂਦਾ, ਪੰਜ ਮਿੰਟ ਵਿੱਚ ਦਮਾਲਾ ਸਜਾਇਆ ਜਾਂਦਾ ਹੈ। ਮੈਨੂੰ ਇਹ ਚੀਜ਼ ਦਾ ਮਾਣ ਜ਼ਰੂਰ ਹੈ ਕਿ ਮੇਰੇ ਸਿਰ ਤੇ ਦਸਤਾਰ ਆ ਤੇ ਮੈਂ ਇਹ ਚੀਜ਼ ਬਿਲਕੁਲ ਨਹੀਂ ਭੁੱਲਦੀ ਕਿ ਉਹ ਦਸਤਾਰ ਮੇਰੀ ਨਹੀਂ ਆ, ਇਹ ਦਸਤਾਰ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਆ। ਮੇਰੇ ਸਿਰ ਤੇ ਜੇ ਦਸਤਾਰ ਆ ਤੇ ਇਹ ਚੀਜ਼ ਨੂੰ ਮੈਂ ਨਾਲ ਲੈ ਕੇ ਚੱਲਦੀ ਹਾਂ ਕਿ ਇਹ ਦਸਤਾਰ, ਮਤਲਬ ਜੇ ਮੈਂ ਮਾਣ ਇਸ ਤੇ ਮਹਿਸੂਸ ਕਰਦੀ ਹਾਂ ਤੇ ਮੇਰੇ ਕੰਮ ਵੀ ਉਦਾਂ ਦੇ ਹੀ ਹੋਣ। ਇਹ ਚੀਜ਼ਾਂ ਦੀ ਮੈਂ ਕੋਸ਼ਿਸ਼ ਕਰਦੀ ਹਾਂ ਆਪਣੀ ਵੱਲੋਂ ਜਿੰਨਾ ਹੋ ਸਕੇ। ਇਹਦੀ ਹਮੇਸ਼ਾ ਚੜ੍ਹਦੀ ਕਲਾ ਹੋਵੇ, ਮੇਰਾ ਕਰਕੇ ਅ, ਕਦੇ ਅ, ਨੀਵਾਂ ਨਾ ਹੋਵੇ ਇਹ ਚੀਜ਼ ਕਿ ਦਸਤਾਰ ਸਜਾਈ ਆ ਤੇ ਇਦਾਂ ਦਾ ਕੰਮ ਕੀਤਾ। ਮੈਂ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਦੀ ਹਾਂ।